ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਯੂਰੋਲੋਜੀ ਦਾ ਕੋਈ ਪ੍ਰਬੰਧ ਨਹੀਂ ਹੈ। ਇਹ ਆਰੋਪ ਲਗਾਏ ਨੇ ਅੰਮ੍ਰਿਤਸਰ ਦੇ ਰਾਜਾਤਾਲ ਪਿੰਡ ਦੇ ਵਸਨੀਕ ਪਰਮਜੀਤ ਸਿੰਘ ਨੇ। ਉਹਨਾਂ ਨੇ ਦੱਸਿਆ ਕਿ ਪਿਛਲੇ ਦਿਨ ਮੈਂ ਆਪਣੀ ਪਤਨੀ ਨੂੰ ਲੈਣ ਸਹੁਰੇ ਗਿਆ ਸੀ ਅਤੇ ਜਦੋਂ ਮੈਂ ਘਰ ਵਾਪਸ ਆ ਰਿਹਾ ਸੀ ਤੇ ਸਹੁਰੇ ਦੇ ਪਰਿਵਾਰ ਨੇ ਮੇਰੇ ਤੇ ਹਮਲਾ ਕਰਕੇ ਮੈਨੂੰ ਜ਼ਖਮੀ ਕਰ ਦਿੱਤਾ। ਜਦੋਂ ਮੈਂ ਇਲਾਜ ਲਈ ਸਿਵਲ ਹਸਪਤਾਲ ਗਿਆ ਤਾਂ ਡਾਕਟਰ ਨੇ ਕਿਹਾ ਕਿ ਤੁਸੀਂ 24 ਘੰਟੇ ਲੇਟ ਹੋ, ਅਦਾਲਤ ਦਾ ਹੁਕਮ ਲੈ ਕੇ ਆਓ। ਇਸ ਤੋਂ ਬਾਅਦ ਅਸੀਂ ਅਦਾਲਤ ਦੇ ਹੁਕਮ ਲੈਣ ਗਏ, ਜਿਸ ਤੋਂ ਬਾਅਦ ਮੈਨੂੰ ਸਿਵਲ ਸਰਜਨ ਦੇ ਦਫ਼ਤਰ ਵੀ ਭੇਜਿਆ ਗਿਆ। ਸਿਵਲ ਸਰਜਨ ਦੇ ਦਫ਼ਤਰ ਨੇ ਮੈਨੂੰ ਮੈਡੀਕਲ ਕਾਲਜ ਭੇਜ ਦਿੱਤਾ। ਮੈਡੀਕਲ ਕਾਲਜ ਵਾਲੇ ਨੇ ਕਿਹਾ ਕਿ ਸਾਡੇ ਕੋਲ ਯੂਰੋਲੋਜੀ ਦਾ ਕੋਈ ਪ੍ਰਬੰਧ ਨਹੀਂ ਹੈ। ਪਰਮਜੀਤ ਸਿੰਘ ਨੇ ਕਿਹਾ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਯੂਰੋਲੋਜੀ ਦਾ ਕੋਈ ਪ੍ਰਬੰਧ ਨਹੀਂ ਹੈ ਅਤੇ ਮਰੀਜ਼ਾਂ ਨੂੰ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ ਹੈ। ਪਰਮਜੀਤ ਸਿੰਘ ਨੇ ਕਿਹਾ ਹੈ ਕਿ ਨਾ ਤਾਂ ਸਿਵਲ ਹਸਪਤਾਲ, ਨਾ ਹੀ ਗੁਰੂ ਨਾਨਕ ਹਸਪਤਾਲ ਅਤੇ ਨਾ ਹੀ ਮੈਡੀਕਲ ਕਾਲਜ ਸਰਕਾਰੀ ਹਸਪਤਾਲਾਂ ਵਿੱਚ ਯੂਰੋਲੋਜੀ ਦਾ ਕੋਈ ਪ੍ਰਬੰਧ ਹੈ, ਜਿਸ ਕਾਰਨ ਮੈਨੂੰ ਕਈ ਦਿਨਾਂ ਤੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਰਮਜੀਤ ਸਿੰਘ ਨੇ ਦੱਸਿਆ ਕਿ ਮੈਨੂੰ ਸਰਕਾਰੀ ਹਸਪਤਾਲ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਇਲਾਜ ਨਹੀਂ ਮਿਲਿਆ।
ਕੀ ਨਾਂ ਜੀ?
ਪਰਮਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਰਾਜਾਤਾਲ ਜੀ।
ਕੀ ਮੁਸ਼ਕਲ ਕੀ ਆ ਰਹੀ ਆ?
ਮੁਸ਼ਕਲ ਹੈ ਜੀ, ਅੱਗੇ ਆਪਣੇ ਇੱਕ ਝਗੜਾ ਹੋਇਆ ਸੀ 22 ਤਰੀਕ ਨੂੰ, ਜਿਹੜਾ ਮੈਂ ਆਪਣੀ ਘਰਦੀ ਨੂੰ ਲੈਣ ਗਿਆ, ਮੇਰੇ ਸਹੁਰੇ ਵੱਲੋਂ ਕੁੱਟਮਾਰ ਕੀਤੀ ਗਈ।
ਕਿੱਥੇ?
ਇਹ ਮੂਲੇ ਚੱਕ ਪਿੰਡ। ਤੇ ਉਦੋਂ ਸਾਡੀ ਅਸੀਂ ਆਪੇ ਗੱਡੀ ਤੇ ਲੱਦ ਕੇ ਇਹ ਆਪਣਾ ਕਿਡਨੈਪ ਕਰਕੇ ਤੇ ਮੁੜ ਕੇ ਮੇਰੇ ਬੰਦਿਆਂ ਦੀ ਪੈਰਵਾਈ ਹੋਣ ਕਰਕੇ ਉਹ ਫਿਰ ਥਾਣੇ ਗੱਡੀ ਲੈ ਗਏ ਆਪੇ ਹੀ। ਨਾ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ ਤੇ ਨਾ ਹੀ ਮੈਨੂੰ ਆਪਣਾ ਪ੍ਰੋਪਰ ਮੇਰਾ ਕੋਈ ਇਲਾਜ ਹੋਣ ਡਿਆ। ਮੈਂ ਸਿਵਲ ਹਸਪਤਾਲ ਦਾਖਲ ਹੋਇਆ ਹਾਂ। ਉਦੋਂ ਇਹਨਾਂ ਆਖਤਾ ਵੀ ਇਹ 24 ਘੰਟਿਆਂ ਤੋਂ ਤੁਸੀਂ ਲੇਟ ਜੇ, ਕੋਰਟ ਦੇ ਆਰਡਰ ਲਿਆਓ। ਅਸੀਂ ਕੋਰਟ ਦੇ ਆਰਡਰ ਵੀ ਲੈ ਕੇ ਆਏ ਹਾਂ ਤੇ ਜਿਹੜਾ ਯੂਰੋਲੋਜੀ ਟੈਸਟ ਹੋਣਾ, ਕੋਈ ਮੇਰਾ ਇਲਾਜ ਹੋਣਾ ਸੀ, ਜਿਹੜੀ ਨਲਾਂ 'ਚ ਮੈਨੂੰ ਪਹਿਲੋਂ ਪ੍ਰੋਬਲਮ ਸੀ ਤੇ ਉਹ ਕੁੱਟ ਮਾਰ ਕਰਕੇ, ਠੁੱਡੇ ਠੱਡੇ ਮਾਰਨ ਕਰਕੇ ਪ੍ਰੋਬਲਮ ਬੜੀ ਜ਼ਿਆਦਾ ਵੱਧ ਗਈ। ਤੇ ਉਹ ਮੈਨੂੰ ਕੱਲ੍ਹ ਭੇਜਿਆ ਗਿਆ ਇੱਥੇ ਸਿਵਲ ਸਰਜਨ ਦੇ। ਇਹਨਾਂ ਅਗਾੜੀ ਭੇਜਤਾ ਸਰਕਾਰੀ ਮੈਡੀਕਲ ਕਾਲਜ। ਉਹਨਾਂ ਆਖਿਆ ਜੀ ਸਾਡੇ ਕੋਲ ਯੂਰੋਲੋਜੀ ਦਾ ਕੋਈ ਵੀ ਪ੍ਰਬੰਧ ਨਹੀਂਗਾ। ਜੇ ਇਹਨਾਂ ਕੋਲ ਪ੍ਰਬੰਧ ਹੀ ਨਹੀਂ ਹੈਗਾ ਤੇ ਸਿਵਲ ਸਰਜਨ ਵਾਲ, ਸਿਵਲ ਹਸਪਤਾਲ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਉਹਨਾਂ ਕੋਲ ਪ੍ਰਬੰਧ ਨਹੀਂ ਹੈਗਾ। ਮੈਨੂੰ ਬਾਰ-ਬਾਰ ਖੱਜਲ ਖਰਾਬ ਕਰਨ ਡਏ ਨੇ।
ਕਿਹੜੇ ਦੇ ਖੱਜਲ ਖੁਆਰ ਹੁੰਦੇ ਨੇ?
ਤੁਸੀਂ ਹਿਸਾਬ ਲਾ ਲਓ, 22 ਤਰੀਕ, 27 ਤਰੀਕ ਨੂੰ ਕੋਰਟ ਦੇ ਆਰਡਰ ਲੈ ਕੇ 27 ਤਰੀਕ ਨੂੰ ਮੈਂ ਸਿਵਲ ਹਸਪਤਾਲ ਗਿਆ ਵਾਂ। ਉਦੋਂ ਤੋਂ ਮੈਂ ਖੱਜਲ ਖਰਾਬ ਹੀ ਹੋਣ ਡਿਆ ਜੀ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਸਾਡੀ ਮੈਡੀਕਲ ਸਹੂਲਤਾਂ ਬੜੀ ਵਧੀਆ ਵਾ।
ਇਹ ਮੈਂ ਤੇ ਵੇਖਿਆ ਜੀ, ਸਾਰੇ ਰੋਣ ਡਏ ਨੇ ਉੱਥੇ। ਕੱਲ੍ਹ ਇੱਕ ਜਨਾਨੀ ਔਰਤ ਆਖਣ ਡਈ ਸੀ ਮੁਫਤ ਇਲਾਜ, ਆਂਦੇ 60,000 ਰੁਪਈਆ ਮੇਰੇ ਤੋਂ ਲਿਆ। ਕੋਈ ਇਲਾਜ ਨਹੀਂ ਜੀ, ਇਲਾਜ ਉਹਦਾ ਹੁੰਦਾ ਜੇ ਮਰੇ ਬੰਦੇ ਦਾ। ਆਂਦੇ ਵੀ ਜੀਂਦੇ ਬੰਦੇ ਦਾ ਅਸੀਂ ਇਲਾਜ ਨਹੀਂ, ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈਗਾ। ਮਰਿਆ ਹੋਵੇ ਤੇ ਪੋਸਟਮਾਰਟਮ ਦੀ ਰਿਪੋਰਟ ਅਸੀਂ ਝੱਟ ਤਿਆਰ ਕਰ ਦਿੰਦੇ ਹਾਂ। ਪੁਲਿਸ ਵੀ ਇਹੋ ਗੱਲ ਆਂਦੀ ਆ ਵੀ ਕਤਲ ਜਦ ਤੱਕ ਹੁੰਦਾ ਨਹੀਂ, ਅਸੀਂ ਕਾਰਵਾਈ ਨਹੀਂ ਕਰ ਸਕਦੇ। ਇਹ 30 ਤਰੀਕ ਨੂੰ ਕਮਿਸ਼ਨਰ ਸਾਹਿਬ ਨੇ ਦਰਖਾਸਤ ਮਾਰਕ ਕਰਕੇ ਘੱਲੀ ਆ, ਉਹਨਾਂ ਵੀ ਅੱਜ ਤੱਕ ਸਾਨੂੰ ਸੱਦੇ ਨਹੀਂਗਾ, ਕੋਈ ਸਾਡੇ ਬਿਆਨ ਨਹੀਂ ਦਰਜ ਕੀਤੇ ਗਏ। ਪੁਲਿਸ ਵੀ ਆਂਦੇ ਵੀ ਬੰਦਾ ਮਰੇ ਤੇ ਫਿਰ ਬੰਦੇ ਅਸੀਂ ਅਰੈਸਟ ਕਰਦੇ ਹਾਂ, ਓਨਾ ਚਿਰ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ।
ਤੁਹਾਨੂੰ ਕਿੰਨਾ ਖਤਰਾ ਵਾ ਇਸ ਚੀਜ਼ ਦਾ?
ਸਾਨੂੰ ਜੀ ਖਤਰਾ ਵੇਖੋ, ਜਿਹੜੇ ਬੰਦਿਆਂ ਨੇ ਇੱਕ ਕੋਰਟ ਦੇ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਸਾਹਿਬ ਦੇ ਆਰਡਰਾਂ ਦੀ ਉਲੰਘਣਾ ਕਰਕੇ ਮੇਰੇ ਘਰ ਪਹਿਲੋਂ ਮੇਰੀ ਭੈਣ ਨੂੰ ਸੱਟਾਂ ਮਾਰ ਕੇ ਗਏ, ਮੁੜ ਕੇ ਇਹ ਆਪਣਾ ਮੈਨੂੰ ਕੁੱਟ ਮਾਰ ਕਰਕੇ, ਕਿਡਨੈਪ ਕਰਕੇ ਪੂਰੀ ਗੁੰਡਾਗਰਦੀ ਨਾਲ ਵਿਖਾਈ ਆ। ਮੈਨੂੰ ਤਾਂ ਖਤਰਾ ਬਈ ਮੇਰੇ ਕਿਤੇ ਵੀ ਜਾਨੀ ਮਾਲੀ ਨੁਕਸਾਨ ਕਰ ਸਕਦੇ ਨੇ ਤੇ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਹੁਣ ਕਿਹੜੇ ਦਫ਼ਤਰੇ ਆਏ ਜੀ?
ਹੁਣ ਮੈਂ ਸਿਵਲ ਸਰਵਿਸ ਸਾਹਿਬ ਦੇ।
ਮਿਲੇ ਇੱਥੇ ਆ ਕੇ ਅਫਸਰਾਂ ਨੂੰ?
ਅਜੇ ਜੀ ਲੰਚ ਹੋਇਆ, ਮਿਲੇ ਨਹੀਂ ਜੀ।
ਕੀ ਮੰਗ ਕਰਦੇ, ਕਿ ਲੱਗਦਾ ਤੁਹਾਨੂੰ ਇਨਸਾਫ ਮਿਲੂਗਾ?
ਜੇ ਮੈਨੂੰ ਤਾਂ ਕੋਈ ਨਹੀਂ ਇਨਸਾਫ ਵਾਲੀ ਹੈਗੀ ਜੀ। ਹਾਂਜੀ।
ਠੀਕ ਹੈ। ਕੀ ਲਿਖਿਆ ਕੀ ਲੈਟਰ 'ਚ?
ਹਾਂਜੀ। ਲੈਟਰ 'ਚ ਲਿਖਿਆ ਕਿ ਉਹਨਾਂ ਨੇ ਯੂਰੋਲੋਜੀ ਦੀ ਓਪੀਨੀਅਨ ਮੰਗੀ ਆ। ਅਸੀਂ ਮੈਡੀਕਲ ਕਾਲਜ ਭੇਜਤਾ, ਉਹਨਾਂ ਨੇ ਕਿਹਾ ਵੀ ਸਾਡੇ ਕੋਲ ਡਾਕਟਰ ਨਹੀਂ ਹੈਗਾ ਯੂਰੋਲੋਜਿਸਟ, ਬਸ।
ਸਰ, ਇਹਨਾਂ ਦਾ ਕਹਿਣਾ ਵੀ ਸਾਨੂੰ ਧੱਕੇ ਬੜੇ ਪੈ ਰਹੇ ਨੇ, ਪਰੇਸ਼ਾਨੀ ਬੜੀ ਆ ਰਹੀ ਹੈ ਮਰੀਜ਼ ਨੂੰ। ਕਿਹਦਾ ਹਾਲ ਹੈ ਕੋਈ?
ਹੱਲ ਹੈਗਾ ਜੀ ਸਰ ਇਹਦਾ ਕੋਈ?
ਇਹ ਤੇ ਰਿਪੋਰਟ ਹੁੰਦਾ ਤੇ ਟਾਈਮ ਲੱਗ ਹੀ ਜਾਂਦਾ।
ਸਰ, ਜੇ ਮਰੀਜ਼ ਦੀ ਜਾਨ ਨੂੰ ਮੁਸ਼ਕਲ ਹੋ ਜਾਏ ਫਿਰ?
ਉਹ ਤੇ ਡਾਕਟਰ ਹੀ ਦੱਸ ਸਕਦੇ ਆ।
ਇਹਦਾ ਟੈਸਟ ਹੋ ਸਕਦਾ ਅੰਮ੍ਰਿਤਸਰ ਦੇ ਵਿੱਚ ਕਿ ਨਹੀਂ ਹੋਸਪਿਟਲ ਸਰਕਾਰੀ 'ਚ?
ਆਪਣੇ ਸਰਕਾਰੀ 'ਚ ਹੈਗਾ ਟੈਸਟ ਕੋਈ?
ਇਹ ਟੈਸਟ ਨਹੀਂ ਹੈਗਾ, ਇਹ ਰਿਪੋਰਟ ਹੈਗੀ ਆ, ਓਪੀਨੀਅਨ ਹੈਗੀ ਆ।
ਓਪੀਨੀਅਨ ਲਈ ਹੈ।
ਹਾਂ, ਉਹ ਯੂਰੋਲੋਜਿਸਟ ਨੇ ਦੇਣੀ।
ਕੌਣ ਦਊਗਾ ਇਹਦੀ ਡਾਕਟਰ ਕੌਣ ਦਊਗਾ ਓਪੀਨੀਅਨ?
ਇਹ ਮੈਡੀਕਲ ਕਾਲਜ ਤੋਂ ਪਤਾ ਲੱਗੇਗਾ।
Vinod Kumar, KRT News Network.